ਬਠਿੰਡਾ ਦੇ ਕੋਰਟ ਰੋਡ ਤੇ ਕੀਤੇ ਨਜਾਇਜ਼ ਕਬਜ਼ਿਆਂ ਤੇ ਕਾਰਵਾਈ ਕਰਨ ਦੇ ਲਈ ਪਹੁੰਚੀ ਨਗਰ ਨਿਗਮ ਦੀ ਤਹਿਬਾਜ਼ਾਰੀ ਦੀ ਟੀਮ। ਜਦ ਸਮਾਨ ਚੱਕਿਆ ਗਿਆ ਤਾਂ ਦੁਕਾਨਦਾਰਾਂ ਤੇ ਉਹਨਾਂ ਵੱਲੋਂ ਲਗਾਏ ਹੱਥੋਂ-ਪਾਈ ਕਰਨ ਦੇ ਦੋਸ਼ ਅਤੇ ਸਮਾਨ ਵੀ ਇਹਨਾਂ ਵੱਲੋਂ ਆਪਣਾ ਗੱਡੀ ਦੇ ਵਿੱਚੋਂ ਲਾਹਿਆ ਗਿਆ। ਮਾਮਲਾ ਬਠਿੰਡਾ ਦੇ ਕੋਰਟ ਰੋਡ ਦਾ, ਜਿੱਥੇ ਕੋਰਟ ਰੋਡ ਤੇ ਅਕਸਰ ਹੀ ਇਹ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਕਿ ਇੱਥੋਂ ਦੇ ਜਿਹੜੇ ਦੁਕਾਨਦਾਰ ਨੇ ਜਾਂ ਇੱਥੇ ਬਹੁਤ ਸਾਰੀਆਂ ਇਹਨਾਂ ਦੇ ਆਪਣਾ ਦੁਕਾਨਾਂ ਦੇ ਬਾਹਰ ਇਹਨਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਹਨ। ਇੱਥੇ ਲੰਘਣਾ ਲੋਕਾਂ ਨੂੰ ਮੁਸ਼ਕਲ ਹੋ ਜਾਂਦਾ। ਦੇਖ ਲਓ ਤਸਵੀਰਾਂ, 5-5 ਫੁੱਟ ਇਹ ਦੁਕਾਨਾਂ ਦੇ ਬਾਹਰ ਇਹਨਾਂ ਵੱਲੋਂ ਆਪਣਾ ਕਬਜ਼ੇ ਕੀਤੇ ਹੋਏ ਹਨ ਅਤੇ ਅੱਜ ਨਗਰ ਨਿਗਮ ਦੀ ਟੀਮ ਹੈ ਜਿਹੜੀ ਇੱਥੇ ਕਾਰਵਾਈ ਕਰਨ ਦੇ ਲਈ ਪਹੁੰਚੀ ਹੋਈ, ਤਾਂ ਜਦ ਉਹਨਾਂ ਵੱਲੋਂ ਇਹਨਾਂ ਦਾ ਸਮਾਨ ਉਠਾਇਆ ਗਿਆ ਤਾਂ ਇੱਥੇ ਇਸ ਸੰਬੰਧੀ ਨਗਰ ਨਿਗਮ ਦੇ ਤਹਿਬਾਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਕਿਹਾ ਕਿ ਗੱਡੀ ਦੇ ਵਿੱਚੋਂ ਸਮਾਨ ਉਤਾਰ ਲਿਆ ਗਿਆ ਅਤੇ ਸਾਡੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਕੀਤੀ ਗਈ। ਦੂਜੇ ਪਾਸੇ ਇਹਨਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਨੂੰ ਇਹ ਨਹੀਂ ਪਤਾ ਸੀ ਕਿ ਇਹ ਨਗਰ ਨਿਗਮ ਦੇ ਮੁਲਾਜ਼ਮ ਹੈ ਅਤੇ ਨਾ ਹੀ ਅਸੀਂ ਕਿਸੇ ਗੱਡੀ ਦੇ ਵਿੱਚੋਂ ਇਹਨਾਂ ਦਾ ਸਮਾਨ ਜਿਹੜਾ ਉਤਾਰਿਆ, ਅਸੀਂ ਆਪਣਾ ਸਮਾਨ ਅੰਦਰ ਕਰ ਲਿਆ ਸੀ। ਤਾਂ ਇਸ ਸੰਬੰਧੀ ਤਹਿਬਾਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਕਿਹਾ ਕਿ ਸਾਡੇ ਨਗਰ ਨਿਗਮ ਦੇ ਮੁਲਾਜ਼ਮਾਂ ਦੇ ਨਾਲ ਬਦਤਮੀਜ਼ੀ ਕਰਨ ਦੇ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਹੁਣ ਕਾਰਵਾਈ ਕੀਤੀ ਜਾਵੇਗੀ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਕੋਰਟ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਥੇ ਦੁਕਾਨਦਾਰਾਂ ਵੱਲੋਂ 5-5 ਫੁੱਟ ਜਿਹੜੀ ਦੁਕਾਨ ਆ ਆਪਣੀ ਬਾਹਰ ਵਧਾ ਕੇ ਲਗਾਈ ਹੋਈ ਹੈ ਅਤੇ ਇਸ ਤਰ੍ਹਾਂ ਵੀ ਜਾਣਕਾਰੀ ਮਿਲੀ ਕਿ ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ ਇੱਥੇ ਬਾਹਰ ਅੱਡੇ ਲਵਾਉਣ ਦੇ ਪੈਸੇ ਲੈਂਦੇ ਹਨ ਅਤੇ ਉਸ ਨੂੰ ਲੈ ਕੇ ਅੱਜ ਨਗਰ ਨਿਗਮ ਦੀ ਤਹਿਬਾਜ਼ਾਰੀ ਟੀਮ ਇੱਥੇ ਪਹੁੰਚੀ ਤੇ ਉਹਨਾਂ ਵੱਲੋਂ ਜਦੋਂ ਸਮਾਨ ਉਠਾਇਆ ਗਿਆ ਤਾਂ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ। ਇਸ ਸੰਬੰਧੀ ਨਗਰ ਨਿਗਮ ਦੇ ਤਹਿਬਾਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਕਿਹਾ ਕਿ ਹੁਣ ਸਾਡੇ ਵੱਲੋਂ ਲਿਖਤੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇਗੀ ਤੇ ਹੋ ਸਕਦਾ ਕਿ ਇਹਨਾਂ ਤੇ FIR ਵੀ ਇਹਨਾਂ ਵੱਲੋਂ ਕਰਵਾਈ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕੀ ਕਹਿੰਦੇ ਨਗਰ ਨਿਗਮ ਦੇ ਤਹਿਬਾਜ਼ਾਰੀ ਦੇ ਅਫਸਰ ਸਾਹਿਲ ਸ਼ਰਮਾ।
ਇੱਥੇ ਇਹਨਾਂ ਦੇ ਆਪਣੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੋਣੇ ਆ, ਮਾਰਕੀਟ ਵਾਲਿਆਂ ਨੂੰ ਕਿਸੇ ਨੂੰ ਕੋਈ ਪਤਾ ਨਹੀਂ ਹੈ, ਨਾ ਇਹਨਾਂ ਦੇ ਕੋਈ I card ਪਾਏ ਹੈ, ਨਾ ਇਹਨਾਂ ਨੇ ਕੋਈ ਦੱਸਿਆ ਹੈ। ਆ ਕੇ ਸਾਰਿਆਂ ਦਾ ਸਮਾਨ ਚੱਕ ਲਿਆ, ਚੱਕ ਕੇ ਉੱਥੇ ਢੇਰੀ ਲਾਤੀ ਇਹਨਾਂ ਨੇ, ਹੈ ਜੀ। ਉਦੋਂ ਬਾਅਦ ਇਹਨਾਂ ਦਾ ਕੋਈ ਬੰਦਾ ਨਹੀਂ ਸੀ ਉੱਥੇ, ਦੋ ਤਿੰਨ ਬੰਦੇ ਖੜੇ, ਇਹਨਾਂ ਤੋਂ ਮੰਗਿਆ ਤੇ ਉਹ ਦੁਕਾਨਦਾਰ ਆਪਦਾ ਸਮਾਨ ਚੱਕ ਕੇ ਲੈ ਗਏ।
ਇੱਕ ਉਹ ਕਹਿੰਦੇ ਹੱਥੋਂ ਪਾਈ ਵੀ ਕੀਤੀ।
ਕੋਈ ਹੱਥੋਂ ਪਾਈ ਨਹੀਂ ਕੀਤੀ, ਕੋਈ ਹੱਥੋਂ ਪਾਈ ਨਹੀਂ ਬਈ। 1000 ਬੰਦਾ ਇੱਥੇ, ਕੋਈ ਹੱਥੋਂ ਪਾਈ ਨਹੀਂ, ਕੋਈ ਨਹੀਂ ਸੁਣਦੀ। ਇਹ ਗਲਤ ਬੋਲੀ ਗਈ ਹੈ ਵੀ ਅਸੀਂ, ਇਹ ਪੁੱਠੇ ਬੋਲੀ ਗਏ ਹੈ, ਅਸੀਂ ਬੁਲਾਉਣੇ ਆ ਜੀ, ਅਸੀਂ ਉਹ ਕਰਦੇ ਆ।
ਉਹ ਕਹਿੰਦੇ ਸਾਡੇ ਕੋਲੇ ਵੀਡੀਓਗ੍ਰਾਫੀ।
ਹਾਂ, ਵੀਡੀਓਗ੍ਰਾਫੀ ਦਿਖਾਉਣ ਜੀ, ਵੀਡੀਓਗ੍ਰਾਫੀ ਦਿਖਾਉਣ। ਕੋਈ ਕਿਸੇ ਨਾਲ ਹੱਥੋਂ ਪਾਈ ਨਹੀਂ, ਕੋਈ ਕਿਸੇ ਨਾਲ ਕੋਈ ਬਦਮਾਸ਼ੀ ਨਹੀਂ, ਕੋਈ ਨਹੀਂ। ਇਹਨਾਂ ਤੋਂ ਸਮਾਨ ਇਹਨੇ ਇਕੱਠਾ ਚੱਕ ਕੇ ਲਿਆਈ ਸੀ, ਲੋਕ ਉੱਥੋਂ ਚੱਕ ਕੇ ਲੈ ਗਏ ਆਪਦੇ ਦੁਕਾਨਦਾਰ, ਹੋਰ ਕੋਈ।
ਕੀ ਨਾਮ ਹੈ ਵੀਰ ਜੀ ਤੇ ਕੀ ਮਸਲਾ ਹੋਇਆ ਸੀਗਾ?
ਮਤਲਬ ਐਂ ਸੀ ਜੀ, ਮੈਂ ਲਾਉਣਾ ਬਾਹਰ ਅੱਡਾ ਜੀ, ਠੀਕ ਹੈ ਜੀ। ਉਹ ਵੀਰਾ ਆਇਆ, ਕਹਿੰਦਾ ਮੰਜਾ ਛੱਡ ਦੇ, ਤੇ ਮੈਂ ਸਮਾਨ ਚੱਕ ਕੇ ਮੰਜਾ ਛੱਡਤਾ, ਹਨਾ। ਜਦੋਂ ਅਸੀਂ ਪਿਆਰ ਨਾਲ ਚੀਜ਼ ਦੇਈ ਜਾਂਦੇ ਹਨਾ, ਠੀਕ ਹੈ, ਪਿਆਰ ਨਾਲ ਚੀਜ਼ ਦੇਤੀ। ਜਦੋਂ ਉਹਨੇ ਕਹਿੰਦਾ ਮੰਜਾ ਛੱਡਤਾ, ਅਸੀਂ ਛੱਡਤਾ, ਤੇ ਉਹ ਟੇਚੀ ਤੇ ਬੈਂਚ ਸਾਡੇ ਬੈਨ ਵਾਲੇ ਵੀ ਲੈ ਗਏ ਬਾਈ ਵੀਰੇ, ਠੀਕ ਹੈ। ਉੱਥੇ ਜਾ ਕੇ ਜਿੱਦ ਜਵਾਈ ਹੋ ਗਈ ਦੁਕਾਨ ਬਾਈ, ਦੁਕਾਨ ਵਾਲੇ ਨਾਲ, ਤੇ ਉੱਥੇ ਕੋਈ ਹੈ ਨਹੀਂ ਸੀ, ਪ੍ਰਾਈਵੇਟ ਬੰਦਾ ਸੀ, ਪ੍ਰਾਈਵੇਟ ਸੀ ਨਾ, ਸਰਕਾਰੀ ਮੁਲਾਜ਼ਮ ਨਹੀਂ ਸੀ, ਠੀਕ ਹੈ ਜੀ।
ਹੱਥੋਂ ਪਾਈ ਕੁਛ ਨਹੀਂ ਹੋਈ ਜੀ, ਨਾ ਗਾਲੂ ਗਲੋਚੀ ਹੋਈ ਹੈ, ਸਿਰਫ ਮੈਂ ਉੱਥੋਂ ਟੀਚੀਆਂ ਚੱਕ ਲਿਆ ਜੀ। ਇੰਨਾ ਕਾ ਕਿ ਜਦੋਂ ਅਸੀਂ ਪਿਆਰ ਨਾਲ ਚੀਜ਼ ਦੇ ਰਹੇ ਹਾਂ ਤੇ ਧੱਕੇ ਨਾਲ ਕਾਹਤੋਂ ਲੈ ਕੇ ਜਾਂਦੇ ਹੋ?
ਨਹੀਂ, ਉਹ ਕਹਿੰਦੇ ਵੀ ਗੈਰ ਕਾਨੂੰਨੀ ਉਹਨਾਂ ਦੀ ਗੱਡੀ ਦੇ ਵਿੱਚ ਚੀਜ਼ ਚੱਕ ਕੇ ਲੈ
ਨਹੀਂ, ਗੱਡੀ ਦੇ ਵਿੱਚ ਕੋਈ ਵੀ ਯਾਰ ਕਹਦੇ ਜੀ, ਕੋਈ ਵੀ ਯਾਰ ਕਹਦਾ ਗਲਤ ਕਹਿ ਰਿਹਾ, ਫਿਰ ਆ ਤਾਂ ਧੱਕੇ ਨਾਲ ਫਸਾ ਰਿਹਾ, ਤਾਂ ਗਰੀਬ ਬੰਦਾ ਰੋਟੀ ਨਾ ਖਾਣ ਦਾ ਨਾ ਤਾਂ ਐ ਕਿਵੇਂ ਹੋ ਜਾਊਗਾ? ਮੇਰੀ ਉਮਰ 18 ਸਾਲ ਹੈ ਜੀ, ਐ ਥੋੜੀ ਆ ਕੰਮ ਕਰਦੇ ਸੀ। ਜਦੋਂ ਮੈਂ ਮੰਨ ਲਿਆ ਮੰਜਾ ਦੇਤਾ ਪਿਆਰ ਨਾਲ, ਧੱਕੇ ਨਾਲ ਤਾਂ ਨਾ ਲੈ ਕੇ ਜਾਓ ਚੀਜ਼। ਉੱਤੇ ਜਦੋਂ ਬੰਦੇ ਨੂੰ ਪੁੱਛਿਆ ਕਿ ਬਈ ਸਰਕਾਰੀ ਆ, ਕਹਿੰਦਾ ਜੀ ਮੈਂ ਤਾਂ ਸਰਕਾਰੀ ਨਹੀਂ ਹੈਗਾ, ਸਰਕਾਰੀ ਦੂਜੇ। ਦੱਸੋ ਕਿਹੜੀ ਗੱਲ ਹੈ ਜੀ ਆ?
ਹਾਂਜੀ, ਕੀ ਨਾਮ ਹੈ ਤੇ ਕੀ ਮਸਲਾ ਹੋਇਆ ਅੱਜ ਦਾ?
ਮੇਰਾ ਨਾਮ ਸਾਜਿਦ ਸ਼ਰਮਾ ਜੀ। ਇਹ ਕਿ ਅਸੀਂ ਕੋਟ ਰੋਡ ਦੇ ਉੱਤੇ ਖੜੇ ਹਾਂ ਜੀ। ਕੋਟ ਰੋਡ ਦਾ ਸਾਰਿਆਂ ਨੂੰ ਹੀ ਪਤਾ ਜੀ, ਜ਼ਿਕਰ ਹਰੇਕ ਹੀ ਕਰਦਾ ਵੀ ਕੋਟ ਰੋਡ ਤੇ ਕੀ ਹੈ ਜੀ, ਟ੍ਰੈਫਿਕ ਦੀ ਸਮੱਸਿਆ ਜੀ। ਇਹਨਾਂ ਨੂੰ ਹਰ ਵਾਰ ਇਹਨਾਂ ਕੋਲੇ ਆਉਂਦੇ ਜੀ, ਇਹਨਾਂ ਦਾ ਸਮਾਨ ਚੱਕਦੇ ਆ ਜੀ। ਇਹਨਾਂ ਨੂੰ ਫਿਰ ਵੀ ਅਹਿਸਾਸ ਨਹੀਂ ਹੋ ਰਿਹਾ ਵੀ ਕੀ ਹੈ ਜੀ, ਟੀਮ ਆਉਂਦੀ ਹੈ ਤੇ ਇਹਨਾਂ ਦਾ ਸਮਾਨ ਚੱਕਦੀ ਹੈ, ਫਿਰ ਵੀ ਅੰਦਰ ਨਹੀਂ ਕਰਦੇ ਦੁਕਾਨਦਾਰ ਜੀ। ਅੱਜ ਦੀ ਹਾਲ ਦੀ ਘੜੀ ਕੀ ਹੋਇਆ ਜੀ, ਜਦੋਂ ਇਹਨਾਂ ਦਾ ਸਮਾਨ ਬਾਹਰ ਸੀਗਾ ਜੀ, ਸਾਡੇ ਮੁਲਾਜ਼ਮਾਂ ਨੇ ਸਮਾਨ ਚੱਕਿਆ ਜੀ ਇਹਨਾਂ ਦਾ। ਇਹਨਾਂ ਨੇ ਕੀ ਇਹਦੇ ਉੱਤੋਂ ਦੀ ਤਾਂ ਬਦਤਮੀਜ਼ੀ ਕੀਤੀ, ਹੱਥਾਪਾਈ ਕੀਤੀ। ਜਿਹੜਾ ਸਮਾਨ ਅਸੀਂ ਜਿਹੜਾ ਚੱਕਿਆ ਸੀਗਾ ਜੀ ਇਹਨਾਂ ਦਾ, ਠੀਕ ਹੈ ਜੀ, ਉਹ ਚੱਕ ਕੇ ਆਪਦੀਆਂ ਦੁਕਾਨਾਂ ਤੇ ਇਕੱਠੇ ਹੋ ਕੇ ਇਹਨਾਂ ਨੇ ਦੁਕਾਨਦਾਰਾਂ ਨੇ ਤੇ ਆਪਦਾ ਆਪਦਾ ਸਮਾਨ ਜੀ ਇੱਥੋਂ ਚੱਕ ਕੇ ਲੈ ਗਏ ਜੀ। ਜੋ ਕਿ ਕੀ ਹੈ ਜੀ, ਸਾਡੇ ਕੀ ਹੈ ਨਗਰ ਨਿਗਮ ਦੇ ਤਹਿਤ ਕੀ ਹੈ ਜੀ, ਜਿਹੜੇ ਸਰਕਾਰੀ ਕਰਮਚਾਰੀ ਹੋਵੇ ਜਾਂ ਕੋਈ ਸਾਡੀ ਕਾਰਵਾਈ ਦੇ ਵਿੱਚ ਵਿਘਨ ਪਾਉਂਦਾ, ਉਹਦੇ ਖਿਲਾਫ ਕੀ ਸਖਤ ਕਾਰਵਾਈ ਕੀਤੀ ਜਾਂਦੀ ਹੈ ਜੀ। ਅਸੀਂ ਉਹਨਾਂ ਦੇ ਖਿਲਾਫ ਹੁਣ ਸਖਤ ਕਾਰਵਾਈ ਕਰਨ ਵਾਸਤੇ ਜਿਹੜੀ ਬਣਦੀ ਅਗਲੀ ਕਾਰਵਾਈ ਆ, ਉਹ ਲਿਖਣ ਨੂੰ ਤਿਆਰ ਹੋ ਗਈ ਜੀ।
ਕੋਈ ਵੀਡੀਓ ਹੈ ਕਿ ਤੁਹਾਡੇ ਕੋਲ?
ਸਰ, ਸਾਡੇ ਕੋਲ ਸਾਰੀਆਂ ਵੀਡੀਓ ਬਣੀਆਂ ਹੋਈਆਂ ਉਹਨਾਂ ਦੁਕਾਨਦਾਰਾਂ ਦੀਆਂ, ਜਿੰਨੇ ਵੀ ਦੁਕਾਨਦਾਰ ਹੈਗੇ ਸਮਾਨ ਚੱਕ ਕੇ ਬਕਾਇਦਾ ਸਮਾਨ ਜਿਹੜਾ ਉਹਦੇ 'ਚ ਸ਼ੋਅ ਹੋਇਆ, ਉਹ ਵੀ ਮੌਜੂਦਾ ਉੱਥੇ ਪਿਆ ਜੀ।
ਜਿਵੇਂ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਇਹ ਕੀ ਹੈ ਜੀ, ਮੇਰੇ ਨਾਲ ਨਹੀਂ ਜੀ, ਮੇਰੇ ਮੁਲਾਜ਼ਮ ਜਿਹੜੇ ਸੀਗੇ ਖੜੇ ਜੀ ਇੱਥੇ, ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ ਜੀ।
ਜੇ ਇਸ ਤਰ੍ਹਾਂ ਦੀ ਬਦਤਮੀਜ਼ੀ ਕਰਨਗੇ ਤਾਂ ਫਿਰ ਇੱਕ ਮੁਲਾਜ਼ਮ ਵੀ
ਇਹਨਾਂ ਤੇ ਜੀ, ਹਾਂਜੀ, ਮੁਲਾਜ਼ਮਾਂ ਦੇ ਤਹਿਤ ਕੀ ਹੈ ਜੀ, ਜਿਹੜਾ ਵੀ ਕੋਈ ਮੇਰੇ ਮੁਲਾਜ਼ਮ ਆ ਇਦਾਂ ਦੀ ਕੋਈ ਬਦਤਮੀਜ਼ੀ ਕਰੂਗਾ ਜੀ, ਉਹ ਤੇ ਕਾਨੂੰਨੀ ਕਾਰਵਾਈ ਆਰੰਭਾਂਗੇ ਜੀ। ਕਿ ਇਹ ਹਾਲ ਦੀ ਘੜੀ ਤੁਸੀਂ ਦੇਖੋਗੇ ਵੀ ਜਿਹੜਾ ਇਹਨਾਂ ਨੂੰ ਅਸੀਂ ਵਾਰਨਿੰਗ ਦਿੱਤੀ, ਗਲਤ ਨਹੀਂ ਦਿੱਤੀ ਜੀ। ਇਹਨਾਂ ਦੇ ਸਿਲੰਡਰ ਪਏ ਜੀ, ਚੈੱਕ ਕਰੋ ਜੀ। ਸਿਲੰਡਰ ਚੈੱਕ ਕਰੋਗੇ ਜੀ, ਰਿਹਾਇਸ਼ੀ ਜਿਹੜੀ ਇਹ ਹੈਗਾ ਜੀ ਕਮਰਸ਼ੀਅਲ ਇੱਕ ਹੈਗਾ ਜੀ ਏਰੀਆ, ਜਿਹਦੇ ਚ ਕੀ ਹੈ ਜੀ ਰਿਹਾਇਸ਼ੀ ਸਿਲੰਡਰ ਵਿੱਚ ਲਾ ਕੇ ਇੱਥੇ ਚੁੰਨੀਆਂ ਡਾਈ ਕਰੀ ਜਾਂਦੇ। ਕੱਲ ਨੂੰ ਕੋਈ ਇੱਥੇ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਹੈ ਜੀ? ਕੱਲ ਨੂੰ ਇਹੀ ਦੁਕਾਨਦਾਰ ਕਹਿਣਗੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਵੀ ਉਦੋਂ ਪ੍ਰਸ਼ਾਸਨ ਸੁੱਤਾ ਪਿਆ ਸੀ ਜਾਂ ਕੀ ਹੈ ਜੀ। ਜੇ ਇਹਨਾਂ ਨੂੰ ਅਲਰਟ ਕਰਨ ਆ ਗਏ ਤਾਂ ਇਹ ਸਾਡੇ ਉੱਤੇ ਗਲ ਪੈਣਗੇ ਜਾਂ ਹਾਥਾਪਾਈ ਕਰਨਗੇ ਜੀ ਇਹ ਸਾਡੇ ਮੁਲਾਜ਼ਮਾਂ ਨਾਲ।